ਸ਼ਬਦ ਜਿਹੜਾ ਜਦੋਂ ਇਹਦੇ ਬਾਰੇ ਵਿਚਾਰ ਕਰੀਏ, ਖੋਜੀਏ ਤੇ ਅਲੱਗ-ਅਲੱਗ ਅਰਥ ਕੀਤੇ ਵਿਦਵਾਨਾਂ ਨੇ। ਪ੍ਰੋਫੈਸਰ ਕਿਰਪਾਲ ਸਿੰਘ ਹੋਰਾਂ ਨੇ ਇਹਦੇ ਅਰਥ ਕੀਤੇ ਆ, ਰਜਾ ਮਾਲਕ ਦੀ, ਕਰਤਾਰ ਦੀ, ਉਹਦਾ ਹੁਕਮ। ਡਾਕਟਰ ਜੋਧ ਸਿੰਘ ਹੋਰਾਂ ਨੇ ਭਾਣੇ ਦੇ ਅਰਥ ਕੀਤੇ ਆ ਕਿ ਮਾਲਕ ਦੀ ਰਜਾ ਉਸ ਮਾਲਕ ਦੇ ਅਨੁਸਾਰ, ਉਸ ਮਾਲਕ ਦੇ ਹੁਕਮ ਨੂੰ ਮੰਨਣਾ। ਜਦੋਂ ਭਾਈ ਕਾਹਨ ਸਿੰਘ ਨਾਭਾ ਨੂੰ ਪੜ੍ਹਦੇ ਆ, ਉਹਨਾਂ ਭਾਣੇ ਦੇ ਅਰਥ ਕੀਤੇ ਨੇ, ਕਿਉਂਕਿ ਇਹ ਸੰਸਕ੍ਰਿਤ ਦਾ ਸ਼ਬਦ ਹੈ ਭਾਣਾ। ਭਾਣਾ ਸ਼ਬਦ ਭਾਵਨਾ ਤੋਂ ਬਣਿਆ ਮੰਨਿਆ ਜਾਂਦਾ ਹੈ। ਸੋ ਇਸ ਲਈ ਕਾਹਨ ਸਿੰਘ ਨਾਭਾ ਹੋਰਾਂ ਨੇ ਇਹਦੇ ਅਰਥ ਕੀਤੇ ਆ, ਕਹਿੰਦੇ ਰੱਬ ਦਾ, ਪਰਮਾਤਮਾ ਦਾ ਉਹ ਹੁਕਮ, ਉਹ ਰਜਾ ਕਰਤਾਰ ਦੀ ਜਿਹੜੀ ਭਾਵਨਾ ਨੂੰ, ਜਿਹੜੇ ਸ਼ਬਦਾਂ ਨੂੰ ਸਤਿਗੁਰੂ ਮੰਨਣ ਲਈ ਕਵੇ, ਜਿਹੜੇ ਹੁਕਮ ਨੂੰ ਸਤਿਗੁਰੂ ਕਰੇ ਤੇ ਉਸ ਹੁਕਮ ਨੂੰ ਕੋਈ ਮੰਨ ਲਵੇ, ਭਾ ਜਾਵੇ, ਭਾਵਨਾ ਵਿੱਚ ਭਾ ਜਾਵੇ, ਜਿਹੜਾ ਉਸ ਮਾਲਕ ਦੇ ਹੁਕਮ ਨੂੰ ਮੰਨੇ ਤੇ ਉਸ ਹੁਕਮ ਰਾਹੀ ਕਰਤਾਰ ਨੂੰ ਭਾ ਜੇ, ਉਹਨੂੰ ਭਾਣਾ ਕਹਿੰਦੇ। ਇਹਨੂੰ ਗੁਰਬਚਨ ਸਿੰਘ ਹੋਰਾਂ ਨੇ, ਗੁਰਬਚਨ ਸਿੰਘ ਤਾਲਿਬ, ਉਹਨਾਂ ਨੇ ਬੜਾ ਸੁੰਦਰ ਲਿਖਿਆ। ਉਹ ਕਹਿੰਦੇ ਕਿਉਂਕਿ ਇਹ ਇਹ ਸਮਰਥ ਕੀ ਹੋਣਗੇ, ਅਲੱਗ-ਅਲੱਗ ਵਿਦਵਾਨਾਂ ਨੇ ਜਦੋਂ ਅਰਥ ਕੀਤੇ ਰਜਾ, ਭਾਣਾ, ਭਾ, ਹੁਕਮ, ਇਹ ਅਰਥ ਕੀਤੇ ਆ। ਗੁਰਬਚਨ ਸਿੰਘ ਤਾਲਬ ਕਹਿੰਦੇ ਕਿ ਜਿਹੜੀ ਰਜਾ ਹੈ ਨਾ, ਭਾਣਾ ਹੈ, ਇਹ ਸਭ ਤੋਂ ਉੱਤਮ ਹੈ, ਸ੍ਰੇਸ਼ਟ ਹੈ। ਰਜਾ ਤੇ ਸਬਰ, ਕਿਉਂਕਿ ਉਹਨਾਂ ਗੱਲ ਕੀਤੀ ਸੂਫੀ ਮਤ ਦੀ। ਕਹਿੰਦੇ ਸੂਫੀ ਮਤ ਦੇ ਵਿੱਚ ਦੋ ਚੀਜ਼ਾਂ ਸਭ ਤੋਂ ਉੱਤਮ ਨੇ, ਸ੍ਰੇਸ਼ਟ ਨੇ, ਪ੍ਰਬਲ ਨੇ। ਕਿਹੜੀਆਂ? ਇੱਕ ਰਜਾ ਤੇ ਇੱਕ ਸਬਰ।
ਕਹਿੰਦੇ ਦੋ ਚੀਜ਼ਾਂ ਨਾ ਹੋਣ ਤੇ ਸੂਫੀ ਮਤ ਨਹੀਂ ਹੋ ਸਕਦਾ। ਇਸ ਲਈ ਇਹਨਾਂ ਦੋਵਾਂ ਚੀਜ਼ਾਂ ਦੇ ਆਧਾਰ ਤੇ ਸੂਫੀ ਮਤ ਟਿਕਿਆ ਹੋਇਆ। ਕਹਿੰਦੇ ਰਜਾ ਜਿਹਦੇ ਵਿੱਚ ਭਾਵ ਕੀ ਭਾਣਾ ਮੰਨਣ ਦਾ, ਹੁਕਮ ਮੰਨਣ ਦਾ ਜਿਹਦੇ ਵਿੱਚ ਬਲ ਆ ਗਿਆ, ਇਹ ਸਭ ਤੋਂ ਵੱਡਾ ਤਪ ਹੈ, ਸਭ ਤੋਂ ਉੱਤਮ ਤੇ ਸ੍ਰੇਸ਼ਟ ਭਗਤੀ ਹੈ ਰਜਾ ਤੇ ਸਬਰ। ਸਭ ਤੋਂ ਵੱਡੀ ਭਗਤੀ, ਸਭ ਤੋਂ ਸ੍ਰੇਸ਼ਟ ਦਾਤ ਹੈ ਰੱਬ ਦੀ, ਪ੍ਰਮਾਤਮਾ ਦੀ। ਕਿਉਂਕਿ ਉਹ ਤਾਂ ਕਹਿੰਦੇ ਕਹਿੰਦੇ ਭਗਤੀ ਕਰਨ ਵਾਲਾ, ਤਪੱਸਿਆ ਕਰਨ ਵਾਲਾ ਵੀ ਜੇ ਤਪੱਸਿਆ ਕਰ ਰਿਹਾ ਹੈ ਤੇ ਉਹ ਅਧਿਆਤਮਿਕ ਪੱਖ ਨੂੰ ਉੱਚਾ ਕਰਨ ਦੇ ਲਈ ਰੱਬ ਤੋਂ ਕੁਝ ਮੰਗ ਰਿਹਾ ਹੈ। ਭਾਵੇਂ ਕਿ ਉਹ ਤਪੱਸਿਆ ਕਰ ਰਿਹਾ, ਬੰਦਗੀ ਕਰ ਰਿਹਾ, ਬੜੀ ਵੱਡੀ ਦਾਤ ਹੈ ਬੰਦਗੀ, ਤਪੱਸਿਆ। ਪਰ ਬੰਦਗੀ ਕਰਨ ਵਾਲਾ, ਤਪੱਸਿਆ ਕਰਨ ਵਾਲਾ ਵੀ ਰੱਬ ਪਰਮਾਤਮਾ ਤੋਂ ਆਪਣੀ ਆਤਮਿਕ ਅਵਸਥਾ ਉੱਚੀ ਹੋ ਜਾਏ, ਸ੍ਰੇਸ਼ਟ ਹੋ ਜਾਏ, ਉਹਦੇ ਲਈ ਰੱਬ ਤੋਂ ਕੁਝ ਮੰਗ ਰਿਹਾ ਹੈ। ਇਸ ਕਰਕੇ ਤਪੱਸਿਆ ਕਰਨ ਵਾਲਾ ਤਪੱਸੀ ਵੀ, ਤਪਸਵੀ ਵੀ ਕੁਝ ਨਾ ਕੁਝ ਰੱਬ ਤੋਂ ਮੰਗਦਾ ਹੈ। ਤੇ ਰਜਾ ਵਿੱਚ ਚੱਲਣ ਵਾਲਾ, ਭਾਣੇ ਵਿੱਚ ਚੱਲਣ ਵਾਲਾ, ਸਤਿਗੁਰੂ ਜੀ ਕਹਿੰਦੇ ਰੱਬ ਤੋਂ ਕੁਝ ਮੰਗ ਨਹੀਂ ਰਿਹਾ, ਉਹ ਚੱਲ ਰਿਹਾ। ਵਰਤਾ ਸਭ ਕੁਛ ਤੇਰਾ ਭਾਣਾ, ਹੁਕਮ ਰਜਾਈ ਚੱਲਣਾ। ਕਿਉਂਕਿ ਹੁਕਮ ਅੱਗੇ ਜਦੋਂ ਅਰਥ ਪੜ੍ਹੇ ਤੇ ਉਹ ਕਹਿੰਦੇ ਜਿਹੜਾ ਹੁਕਮ ਹੈ, ਹੁਕਮ ਵਿੱਚ ਕਰਤਾਰ ਵੱਲੋਂ ਕੀਤਾ ਗਿਆ ਫਰਮਾਨ। ਜਦੋਂ ਹੁਕਮ ਦੀ ਗੱਲ ਆਵੇਗੀ ਉੱਥੇ ਰਜਾ ਦੀ ਜ਼ਰੂਰ ਗੱਲ ਆਵੇਗੀ, ਭਾਣੇ ਦੀ ਜ਼ਰੂਰ ਗੱਲ ਆਵੇਗੀ। ਹੁਕਮ ਰਜਾਈ ਚੱਲਣਾ, ਹੁਕਮ ਦੇ ਨਾਲ ਰਜਾ ਜੁੜੀ ਹੋਈ ਹੈ, ਹੁਕਮ ਨਾਲ ਭਾਣਾ ਜੁੜਿਆ ਹੋਇਆ। ਇਸ ਲਈ ਜਦੋਂ ਵੀ ਹੁਕਮ ਦੀ ਗੱਲ ਆਵੇਗੀ, ਹੁਕਮ ਮੀਜ ਕਾ ਫਰਮਾਨ ਰੱਬ ਦਾ, ਗੁਰੂ ਦਾ ਫਰਮਾਨ, ਪ੍ਰਮਾਤਮਾ ਦਾ ਫਰਮਾਨ। ਤੇ ਜਦੋਂ ਫਰਮਾਨ ਕੋਈ ਜਾਰੀ ਕਰਦਾ ਹੈ, ਕੋਈ ਵੀ ਜਾਰੀ ਕਰੇ, ਜਦੋਂ ਉਸ ਫਰਮਾਨ ਨੂੰ ਮੰਨਿਆ ਜਾਂਦਾ, ਅਸਲ ਫਰਮਾਨ ਦੀ ਕੀਮਤ ਉਦਣ ਪੈਂਦੀ ਹੈ, ਅਸਲ ਹੁਕਮ ਦੀ ਕੀਮਤ ਉਦਣ ਪੈਂਦੀ ਹੈ ਜਿਸ ਦਿਨ ਉਸ ਹੁਕਮ ਨੂੰ ਮੰਨਿਆ ਜਾਂਦਾ ਹੈ। ਤੇ ਇਸ ਲਈ ਅਰਥ ਕੀਤੇ ਗਏ ਆ ਕਿ ਰੱਬ ਦਾ ਹੁਕਮ ਹੈ, ਰੱਬ ਦਾ ਜਿਹੜਾ ਹੁਕਮ ਹੈ ਉਹੀ ਸੱਤ ਕਰਕੇ ਮੰਨਣਾ ਭਾਣਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਇਹ ਰੱਬ ਪਰਮਾਤਮਾ ਦਾ ਹੁਕਮ ਹੈ।
ਤੇ ਉਹਨੂੰ ਮੰਨਣਾ ਸਾਡਾ ਫਰਜ਼ ਹੈ, ਮੁੱਢਲਾ ਫਰਜ਼ ਹੈ ਸਾਡਾ ਕਿ ਅਸੀਂ ਰੱਬ ਦੇ ਪਰਮਾਤਮਾ ਦੇ ਹੁਕਮ ਨੂੰ ਮੰਨੀਏ। ਇਸ ਲਈ ਭਾਣਾ ਸ਼ਬਦ ਜਿਹੜਾ ਅਸੀਂ ਵਰਤ ਲੈਂਦੇ ਹਾਂ, ਜਦੋਂ ਕਿਸੇ ਦੀ ਡੈਥ ਹੋ ਜਾਏ, ਮੌਤ ਹੋ ਜਾਏ, ਅਸੀਂ ਕਹਿੰਦੇ ਹਾਂ ਰੱਬ ਦਾ ਭਾਣਾ, ਰੱਬ ਦੀ ਰਜ਼ਾ। ਪਰ ਇਹ ਰਜ਼ਾ, ਇਹ ਭਾਣਾ ਕੱਲਾ ਮੌਤ ਤੇ ਡਿਪੈਂਡ ਨਹੀਂ ਹੈ ਕਿ ਕੋਈ ਬੰਦਾ ਮਰ ਗਿਆ ਤੇ ਭਾਣਾ ਵਰਤ ਗਿਆ ਜੀ, ਬੰਦਾ ਮਰ ਗਿਆ ਇਹ ਰੱਬ ਦੀ ਰਜ਼ਾ ਹੈ ਜੀ, ਕਿਸੇ ਨਾਲ ਮਾੜਾ ਹੋ ਗਿਆ ਇਹ ਰੱਬ ਦਾ ਭਾਣਾ ਹੈ ਜੀ, ਕਿਸੇ ਨਾਲ ਗਲਤ ਹੋ ਗਿਆ ਇਹ ਰੱਬ ਦੀ ਰਜ਼ਾ ਹੈ ਜੀ। ਨਹੀਂ, ਜਿੱਦਣ ਚੰਗਾ ਹੁੰਦਾ ਉਹ ਵੀ ਰੱਬ ਦੇ ਭਾਣੇ 'ਚ ਹੀ ਹੁੰਦਾ। ਜਿੱਦਣ ਸਾਡੇ ਘਰ ਖੁਸ਼ੀ ਹੁੰਦੀ ਏ ਉਦਣ ਵੀ ਰੱਬ ਦੇ ਭਾਣੇ ਵਿੱਚ ਹੀ ਹੁੰਦੀ ਏ। ਪਰ ਉਦੋਂ ਅਸੀਂ ਭਾਣਾ ਸ਼ਬਦ ਨਹੀਂ ਵਰਤਦੇ। ਕਿਸੇ ਘਰ ਵਿਆਹ ਹੋਵੇ, ਕਿਸੇ ਦੇ ਘਰ ਬੱਚਾ ਜਨਮਿਆ ਹੋਵੇ, ਕਿਸੇ ਦੇ ਘਰ ਸ਼ਗਨ ਪੈਂਦੇ ਹੋਣ, ਤੇ ਤੁਸੀਂ ਜਾ ਕੇ ਇਹ ਸ਼ਬਦ ਕਹਿ ਦਿਓ ਰੱਬ ਦਾ ਭਾਣਾ ਵਰਤ ਗਿਆ ਜੀ, ਉਹ ਤੁਹਾਡੇ ਗਲ ਪੈ ਜਾਣਗੇ। ਉਹ ਕਹਿਣਗੇ ਸਾਡੇ ਘਰ ਵਿਆਹ ਹੈ, ਸਾਡੇ ਘਰ ਬੱਚੇ ਨੇ ਜਨਮ ਲਿਆ, ਤੇ ਤੂੰ ਆ ਮਾੜਾ ਸ਼ਬਦ ਵਰਤ ਦਿੱਤਾ ਹੈ ਕਿ ਰੱਬ ਦਾ ਭਾਣਾ ਵਰਤ ਗਿਆ। ਭਾਣਾ ਸ਼ਬਦ ਕਾਹਨ ਸਿੰਘ ਨਾਭਾ ਜੀ ਕਹਿੰਦੇ ਭਾਵਨਾ ਤੋਂ ਬਣਿਆ ਕਿ ਰੱਬ ਦੀ, ਪ੍ਰਮਾਤਮਾ ਦੀ, ਕਰਤਾਰ ਦੀ ਭੈ ਭਾਵਨੀ ਚ ਰਹਿ ਕੇ ਉਸ ਮੁਤਾਬਕ ਜੀਵਨ ਬਤੀਤ ਕਰਨ ਵਾਲੇ ਨੂੰ ਕਿਹਾ ਗਿਆ ਭਾਣਾ। ਪਰ ਜਦੋਂ ਇਹ ਸ਼ਬਦ ਉੱਥੇ ਕਹੋਗੇ ਅਗਲੇ ਤੁਹਾਡੇ ਗਲ ਪੈ ਜਾਣਗੇ ਕਿ ਤੂੰ ਮਾੜਾ ਸ਼ਬਦ ਵਰਤ ਦਿੱਤਾ। ਭਾਣਾ ਹੈ ਤੇ ਭਾਣਾ ਹੀ ਨਾ ਕਰਤਾਰ ਦਾ, ਰੱਬ ਨੇ ਭਾਣਾ ਹੀ ਤੇ ਵਰਤਾਇਆ। ਔਲਾਦ ਦਿੱਤੀ ਕਹਿ ਰੱਬ ਦਾ ਭਾਣਾ ਹੈ, ਰੱਬ ਦੀ ਰਜ਼ਾ ਹੈ, ਹੁਕਮ ਰਜਾਈ ਚੱਲਣਾ, ਇਹ ਸਾਰਾ ਕੁਝ ਉਹਦੇ ਹੁਕਮ 'ਚ ਤੇ ਹੋ ਰਿਹਾ। ਪੜੋ ਕਿਤੇ ਸਤਿਗੁਰੂ ਦੇ ਹੁਕਮ ਨੂੰ, ਹੁਕਮੀ ਹੋਵਨ ਆਕਾਰ। ਹੁਣ ਉੱਥੇ ਰਜ਼ਾ ਨਾਲ, ਰਜ਼ਾ ਮਤਲਬ ਭਾਣਾ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਹੁਕਮ ਹੈ ਉਹਦੇ ਨਾਲ ਰਜ਼ਾ ਸ਼ਬਦ ਜੁੜਿਆ। ਪਰ ਅਸੀਂ ਜਦੋਂ ਕਹਾਂਗੇ ਕਿਸੇ ਵਿਆਹ ਤੇ ਕਿਸੇ ਦੇ ਘਰ ਬੱਚਾ ਪੈਦਾ ਹੋਇਆ ਤੇ ਇਹ ਸ਼ਬਦ ਵਰਤਿਆ, ਅਗਲੇ ਸਾਡੇ ਗਲ ਪੈ ਜਾ। ਫਿਰ ਉਹਨੂੰ ਉਹ ਸਮਝਾਓ ਭਲਿਆ, ਜਪਜੀ ਸਾਹਿਬ ਪੜ੍ਹਦਾ, ਜਪਜੀ ਸਾਹਿਬ ਪੜ੍ਹੇ ਕਦੀ? ਤੇ ਉਹ ਕਹੇਗਾ ਹਾਂ ਪੜ੍ਹਿਆ। ਤੇ ਫਿਰ ਉੱਥੇ ਕੀ ਲਿਖਿਆ? ਹੁਕਮੀ ਗੋਵਨ ਆਕਾਰ, ਹੁਕਮ ਨ ਕਹਿਆ ਜਾਇ, ਹੁਕਮੀ ਗੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ। ਇਹ ਸਭ ਕੁਝ ਰੱਬ ਦੇ ਹੁਕਮ 'ਚ ਤੇ ਭਾਣੇ 'ਚ ਹੀ ਤੇ ਹੈ। ਹੁਕਮੈ ਅੰਦਰ ਸਭ ਕੋ, ਰੱਬ ਦੇ ਹੁਕਮ ਵਿੱਚ ਨੇ ਸਾਰੇ, ਉਹਦੇ ਫਰਮਾਨ ਅਨੁਸਾਰ ਹੈ ਸਾਰਾ।
ਬਾਹਰ ਹੁਕਮ ਨਾ ਕੋਏ। ਜਿੰਨਾ ਵੀ ਵਰਤ ਰਿਹਾ ਰੱਬ ਦਾ ਭਾਣਾ ਵਰਤ ਰਿਹਾ, ਰੱਬ ਦੀ ਰਜ਼ਾ ਵਰਤੀ। ਹੁਕਮੀ ਕੋਵਨ ਆਕਾਰ, ਆਕਾਰ ਜਿੰਨੇ ਬਣੇ ਰੱਬ ਦੇ ਹੁਕਮ ਵਿੱਚ ਬਣੇ। ਹੁਕਮੀ ਕੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਕੋਵਨ ਜੀ, ਹੁਕਮ ਮਿਲੈ ਵਡਿਆਈ। ਜੇ ਵਡਿਆਈ ਮਿਲਦੀ ਹੈ ਤੇ ਉਹ ਵੀ ਉਹਦੇ ਹੁਕਮ ਚ, ਉਹਦੀ ਰਜ਼ਾ ਚ। ਹੁਕਮ ਮਿਲਿਆ ਵਡਿਆਈ। ਹੁਕਮੀ ਉੱਤਮ ਨੀਚ, ਕੋਈ ਉੱਤਮ ਹੈ, ਸ੍ਰੇਸ਼ਟ ਹੈ, ਉਹ ਵੀ ਰੱਬ ਦੇ ਹੁਕਮ ਚ ਹੈ। ਤੇ ਕੋਈ ਇਹ ਕਹਿ ਲੋ ਮਾੜਾ ਹੈ, ਨੀਚ ਹੈ, ਉਹ ਵੀ ਉਹਦਾ ਹੁਕਮ ਹੈ। ਕਿਉਂਕਿ ਇਸ ਫਰਮਾਨ ਵਿੱਚ, ਰੱਬੀ ਇਲਾਹੀ ਫਰਮਾਨ ਚ ਸਤਿਗੁਰੂ ਸਾਰਾ ਕੁਝ ਬਿਆਨ ਕਰਦੇ ਆ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ। ਕਹਿੰਦੇ ਇਹ ਰੱਬ ਵੱਲੋਂ ਲਿਖਿਆ ਗਿਆ, ਕੋਈ ਦੁੱਖ ਭੋਗ ਰਿਹਾ, ਕੋਈ ਸੁੱਖ ਭੋਗ ਰਿਹਾ। ਹੁਕਮ ਲਿਖ ਦੁੱਖ ਸੁੱਖ ਪਾਈਐ, ਇਹ ਰੱਬ ਵੱਲੋਂ ਲਿਖਿਆ ਗਿਆ। ਕੋਈ ਦੁਖੀ ਹੈ, ਕੋਈ ਬਹੁਤ ਜ਼ਿਆਦਾ ਸੁਖੀ ਹੈ, ਤੇ ਉਹਦਾ ਹੁਕਮ ਹੈ, ਉਹਦੀ ਰਜ਼ਾ ਹੈ। ਕਈਆਂ ਨੂੰ ਸੁੱਖ ਦਿੱਤੇ ਨੇ ਤੇ ਕਈਆਂ ਨੂੰ ਦੁੱਖ ਦਿੱਤੇ ਨੇ, ਪਰ ਲਿਖਾ ਕੇ ਅਸੀਂ ਆਪ ਲੈ ਕੇ ਆਏ ਹਾਂ। ਅਸੀਂ ਜੋ ਜਿੱਦਾਂ ਦੇ ਕਰਮ ਕੀਤੇ, ਉਦਾਂ ਦੇ ਕਰਮ ਸਾਡੇ ਲਿਖੇ ਗਏ। ਹੁਕਮ ਲਿਖ ਦੁੱਖ ਸੁਖ ਪਾਈਐ। ਇੱਕ ਨਾ ਹੁਕਮੀ ਬਖਸ਼ੀਸ਼, ਇਹ ਕੌਣ ਹੈ ਜਿਨ੍ਹਾਂ ਤੇ ਰੱਬ ਦੀ ਬੜੀ ਵੱਡੀ ਬਖਸ਼ਿਸ਼? ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਕਹਿੰਦੇ ਇੱਕ ਉਹ ਨੇ ਜਿਹੜੇ ਭਟਕਦੇ ਹੀ ਫਿਰਦੇ ਨੇ ਭਰਮਣਾ ਵਿੱਚ ਹੀ, ਸਾਰੀ ਜ਼ਿੰਦਗੀ ਭਟਕਦਿਆਂ ਦੀ ਲੰਘ ਜਾਂਦੀ ਏ, ਪ੍ਰਾਪਤੀ ਕੁਛ ਨਹੀਂ। ਇੱਕ ਹੁਕਮੀ ਸਦਾ ਭਵਾਈਐ, ਹੁਕਮ ਹੈ ਅੰਦਰ ਸਭ ਕੋ, ਹੁਕਮ ਵਿੱਚ ਸਾਰਾ ਜਹਾਨ ਹੈ, ਕੁੱਲ ਆਲਮ ਹੈ, ਬਾਹਰ ਹੁਕਮ ਨਾ ਕੋਈ। ਕਹਿੰਦੇ ਉਹਦੇ ਹੁਕਮ ਤੋਂ ਕੋਈ ਬਾਹਰੀ ਨਹੀਂ। ਪਰ ਉੱਤਮ ਤੇ ਸ੍ਰੇਸ਼ਟ ਕਿਹਨੂੰ ਕਿਹਾ? ਨਾਨਕ ਹੁਕਮ ਹੈ ਜੇ ਬੁੱਝੈ। ਹੇ ਨਾਨਕ, ਜਿਹੜੇ ਰੱਬ ਦੇ ਹੁਕਮ ਨੂੰ ਬੁੱਝ ਲੈਣ, ਜਿਹੜੇ ਰੱਬ ਦੇ ਫਰਮਾਨ ਨੂੰ, ਰੱਬ ਦੀ ਰਜ਼ਾ ਨੂੰ ਸਮਝ ਲੈਣ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਕਹਿੰਦੇ ਫਿਰ ਉਹ ਹਉਮੈ ਦੇ ਸ਼ਿਕਾਰ ਨਹੀਂ ਹੁੰਦੇ ਜਿਹੜੇ ਰੱਬ ਪਰਮਾਤਮਾ ਦੇ ਹੁਕਮ ਨੂੰ ਸਮਝ ਲੈਂਦੇ ਆ, ਮਾਲਕ ਦੀ ਰਜ਼ਾ ਨੂੰ ਸਮਝ ਲੈਂਦੇ ਆ, ਮਾਲਕ ਦੇ ਭਾਣੇ ਨੂੰ ਸਮਝ ਲੈਂਦੇ ਆ। ਇਸ ਲਈ ਭਾਣਾ ਸ਼ਬਦ ਖੁਸ਼ੀ ਵੇਲੇ ਵੀ ਵਰਤਿਆ ਜਾ ਸਕਦਾ ਹੈ, ਕਿਉਂਕਿ ਭਾਣਾ ਹੀ ਤੇ ਹੈ ਰੱਬ ਦਾ, ਪਰ ਅਸੀਂ ਵਰਤਦੇ ਨਹੀਂ, ਇਹਨੂੰ ਬੈਡ ਸੈਂਸ ਚ ਲੈਂਦੇ ਆ, ਇਹਨੂੰ ਇਹ ਸਮਝਦੇ ਆ ਵੀ ਇਹ ਸ਼ਬਦ ਗਲਤ ਕਹਿ ਜੇ ਅਸੀਂ ਵਰਤ ਲਿਆ। ਸਤਿਗੁਰੂ ਕਹਿ ਰਿਹਾ ਰੱਬ ਦਾ ਹੁਕਮ ਕਹਿ, ਇਹ ਰੱਬ ਦਾ ਭਾਣਾ ਹੈ, ਭਾਣੇ ਵਿੱਚ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਆਰੰਭਲੇ ਸ਼ਬਦ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਆ, ਕਹਿੰਦੇ ਕਗਿਆਂ ਕਰਨਾ ਦਿੱਤਾ ਲੈਣਾ, ਕਹਿੰਦੇ ਸਭ ਕੁਝ ਕਹਿਆ ਕਰਨਾ, ਜੋ ਰੱਬ ਪਰਮਾਤਮਾ ਕਹਿੰਦਾ ਹੈ ਉਹੀ ਸਾਨੂੰ ਕਰਨਾ ਪੈਂਦਾ ਹੈ। ਭਾਵ ਕਿ ਉਹਦਾ ਹੁਕਮ ਹੈ, ਹੁਕਮ ਹੈ ਅੰਦਰ ਸਭ। ਜੋ ਰੱਬ ਸਾਡੇ ਤੋਂ ਕਰਾਉਂਦਾ ਉਹ ਸਾਨੂੰ ਕਰਨਾ ਪੈਂਦਾ। ਕਹਿਆ ਕਰਨਾ, ਦਿੱਤਾ ਲੈਣਾ। ਕਹਿੰਦੇ ਜੋ ਉਹ ਦੇ ਰਿਹਾ ਉਹੀ ਲੈਣਾ ਪਏਗਾ। ਤਮਾ ਤੇ ਮੇਰੀ ਹੈ ਕਿ ਮੇਰਾ ਘਰ ਸੋਨੇ ਦਾ ਹੋਵੇ, ਤਮਾ ਤੇ ਮੇਰੀ ਹੈ ਮੇਰੇ ਕੋਲ ਬੇਸ਼ੁਮਾਰ ਦੌਲਤ ਹੋਵੇ, ਨੌਕਰ ਚਾਕਰ ਹੋਣ, ਸਾਰਿਆਂ ਦੀ ਹੈ ਨਾ ਇਹ ਤਮਾ ਕਿ ਬੇਸ਼ੁਮਾਰ ਦੌਲਤ ਹੋਵੇ, ਅੱਗੇ ਪਿੱਛੇ ਨੌਕਰ ਚਾਕਰ ਹੋਣ, ਬੜਾ ਰੁਪਈਆ ਪੈਸਾ ਹੋਵੇ। ਪਰ ਸਤਿਗੁਰੂ ਜੀ ਕਹਿੰਦੇ ਗਲਤ ਭਾਵਨਾ ਹੈ, ਕਿਉਂਕਿ ਇਹ ਸਭ ਕੁਝ ਕਰਤਾਰ ਦੀ ਕਿਰਪਾ ਦੇ ਨਾਲ ਮਿਲਣਾ ਹੈ। ਜੇ ਉਹ ਦੇਗਾ ਤੇ ਮਿਲੇਗਾ, ਜੇ ਉਹਨੇ ਤੇਰੀ ਕਿਸਮਤ 'ਚ ਨਹੀਂ ਲਿਖਿਆ, ਫੁੱਟਪਾਥ ਤੇ ਸੌਣਾ ਲਿਖਿਆ ਤੇ ਫੁੱਟਪਾਥ ਤੇ ਲੋਕੀ ਜ਼ਿੰਦਗੀ ਬਤੀਤ ਕਰਕੇ ਚਲੇ ਜਾਂਦੇ। ਕਈਆਂ ਦਾ ਦਿਮਾਗ ਐਸਾ ਘੁਮਾਉਂਦਾ ਹੈ ਕਿ ਉਹ ਪਾਗਲ ਹੋ ਜਾਂਦੇ ਨੇ ਤੇ ਬੌਰੇ ਗਲੀਆਂ ਵਿੱਚ ਘੁੰਮ ਘੁੰਮ ਕੇ ਹੀ ਮਰ ਜਾਂਦੇ, ਕਿਉਂਕਿ ਇਹ ਉਹਦਾ ਉਹਦੀ ਰਜ਼ਾ, ਉਹਦੀ ਰਜ਼ਾ ਹੈ। ਕਈ ਬੌਲੇ ਹੋ ਕੇ ਪਾਗਲ ਹੋ ਕੇ ਗਲੀਆਂ ਦੇ ਚਾਰ ਚੁਫੇਰੇ ਚੱਕਰ ਲਾਉਂਦੇ ਲਾਉਂਦੇ ਮਰ ਜਾਂਦੇ ਆ, ਕੁਝ ਨਹੀਂ ਮਿਲਦਾ। ਕਈ ਰੱਬ ਪਰਮਾਤਮਾ ਅਕਾਲ ਪੁਰਖ ਕਰਤੇ ਨਾਲ ਜੁੜ ਜਾਂਦੇ ਨੇ, ਕਈਆਂ ਨੂੰ ਬੇਸ਼ੁਮਾਰ ਦੌਲਤ ਦਿੰਦਾ, ਸੁੱਖ ਦਿੰਦਾ। ਕਹਿੰਦੇ ਇਹ ਕਹਿਆ ਕਰਨਾ, ਜੋ ਰੱਬ ਕਹਿ ਰਿਹਾ ਉਹ ਤੈਨੂੰ ਕਰਨਾ ਪੈਣਾ, ਜੋ ਉਹਦਾ ਹੁਕਮ ਹੈ ਉਸ ਹੁਕਮ ਨੂੰ ਮੰਨਣਾ ਪੈਣਾ, ਭਾਵੇਂ ਸੱਤ ਕਰਕੇ ਮੰਨ ਤੇ ਭਾਵੇਂ ਗਾਲਾਂ ਕੱਢ ਕੇ ਮੰਨ। ਕਿਉਂਕਿ ਕਈ ਕਹਿੰਦੇ ਨਾ ਰੱਬ ਨੇ ਸਾਡੀ ਤੇ ਸੁਣੀਓ ਨਹੀਂ ਸਾਰੀ ਜ਼ਿੰਦਗੀ, ਰੱਬ ਨੇ ਤੇ ਸਾਰੀ ਜ਼ਿੰਦਗੀ ਸਾਡੇ ਨਾਲ ਮਾੜਾ ਹੀ ਕੀਤਾ ਹੈ, ਪਤਾ ਨਹੀਂ ਰੱਬ ਸਾਡੇ ਨਾਲ ਕਿਹੜਾ ਵੈਰ ਕੱਢ ਰਿਹਾ, ਪਤਾ ਨਹੀਂ ਰੱਬ ਸਾਡੇ ਨਾਲ ਇਹ ਕੁਝ ਕਿਉਂ ਕਰ ਰਿਹਾ। ਹੁਣ ਇਹ ਸਾਡੀ ਸੋਚ ਹੈ। ਪਰ ਕਹਿੰਦੇ ਭਲਿਆ ਜੋ ਤੂੰ ਕੀਤਾ ਉਹ ਤੈਨੂੰ ਪਾਉਣਾ ਪੈਣਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਹੋਰਾਂ ਮਨੁੱਖਾਂ ਨੂੰ ਦੋਸ਼ ਕਿਉਂ ਦੇਣਾ? ਜੋ ਤੂੰ ਕਰਮ ਕੀਤੇ ਉਹ ਕਰਮਾਂ ਦਾ ਫਲ ਤੈਨੂੰ ਭੁਗਤਣਾ ਪੈ ਰਿਹਾ ਹੈ, ਕਿਸੇ ਹੋਰ ਨੂੰ ਨਾ ਕਹਿ। ਇਸ ਕਰਕੇ ਸਤਿਗੁਰੂ ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਜਿੱਦਾਂ ਦਾ ਇੱਥੇ ਕਰੇਗਾ ਉਦਾਂ ਦਾ ਭੋਗੇਗਾ। ਇਸ ਲਈ ਕਰਮ ਕਰਨ ਤੋਂ ਪਹਿਲਾਂ ਸੋਚ, ਠੱਗੀ ਮਾਰਨ ਤੋਂ ਪਹਿਲਾਂ ਸੋਚ, ਧੋਖਾ ਕਰਨ ਤੋਂ ਪਹਿਲਾਂ ਸੋਚ ਕਿ ਮੈਂ ਕੀ ਕਰ ਰਿਹਾ।
ਸਤਿਗੁਰੂ ਵੀ ਵੇਖਦਾ ਤੇ ਤੇਰੇ ਅੰਦਰ ਨੂੰ ਵੀ ਪਤਾ ਹੈ ਮੈਂ ਕੀ ਕਰ ਰਿਹਾ। ਸਤਿਗੁਰੂ ਸਾਹਿਬ ਕਹਿੰਦੇ ਆ, ਕਹਿਆ ਕਰਨਾ, ਰੱਬ ਪਰਮਾਤਮਾ ਜੋ ਕਹਿ ਰਿਹਾ ਉਹ ਤੈਨੂੰ ਕਰਨਾ ਪੈਣਾ। ਦਿੱਤਾ ਲੈਣਾ, ਜੋ ਰੱਬ ਦੇ ਰਿਹਾ ਤੈਨੂੰ ਲੈਣਾ ਪੈਣਾ। ਇਹ ਨਹੀਂ ਕਿ ਰੱਬ ਦੇ ਰਿਹਾ ਤੇ ਤੂੰ ਕਵੇਂ ਇਸ ਤੋਂ ਵੱਧ ਚਾਹੀਦਾ, ਮੈਨੂੰ ਆਹ ਵੀ ਚਾਹੀਦਾ, ਆਹ ਵੀ ਮਿਲ ਜੇ। ਨਹੀਂ, ਦਿੱਤਾ ਲੈਣਾ, ਜੋ ਦੇਗਾ ਉਹੀ ਤੈਨੂੰ ਲੈਣਾ ਪਏਗਾ। ਇਹ ਉਹਦੀ ਰਜ਼ਾ, ਇਹਦਾ ਹੁਕਮ ਹੈ। ਗਰੀਬਾਂ ਅਨਾਥਾਂ ਤੇਰਾ ਮਾਣਾ, ਗਰੀਬਾਂ ਨੂੰ ਅਨਾਥਾਂ ਨੂੰ ਸਤਿਗੁਰੂ ਤੇਰਾ ਹੀ ਤੇ ਸਹਾਰਾ, ਤੂੰ ਗਰੀਬਾਂ ਤੇ ਅਨਾਥਾਂ ਦਾ ਸਹਾਰਾ ਹੈ। ਕਦੀ ਗੁਰੂ ਦੇ ਘਰ ਨੂੰ ਤੱਕਿਓ, ਇਸ ਚਾਹੀਏ ਕਿ ਸਤਿਗੁਰੂ ਦਾ ਘਰ ਗਰੀਬਾਂ ਤੇ ਅਨਾਥਾਂ ਵਾਸਤੇ ਹੈ, ਗਰੀਬਾਂ ਤੇ ਅਨਾਥਾਂ ਦਾ ਸਹਾਰਾ ਹੈ ਗੁਰੂ ਦਾ ਘਰ। ਕਿੰਨੇ ਗਰੀਬ ਲੋਕ ਜਿਨ੍ਹਾਂ ਦੇ ਘਰ ਰੋਟੀ ਨਹੀਂ ਪੱਕਦੀ, ਕਿੰਨੇ ਗਰੀਬ ਜਿਨ੍ਹਾਂ ਦੇ ਘਰ ਰੋਟੀ ਨਹੀਂ ਪੱਕਦੀ, ਉਹ ਸਤਿਗੁਰੂ ਦੇ ਦਰ ਤੋਂ ਆ ਕੇ ਖਾ ਜਾਂਦੇ ਆ। ਕਿਸੇ ਦੇ ਘਰ ਤੁਸੀਂ ਇੱਕ ਦਿਨ ਖਾ ਲੋਗੇ, ਦੋ ਦਿਨ ਖਾ ਲੋਗੇ, ਚਾਰ ਦਿਨ ਖਾ ਲੋਗੇ, ਪੰਜਵੇਂ ਦਿਨ ਅਗਲਾ ਆਖੇਗਾ ਵੀ ਆਪਣਾ ਬੰਦੋਬਸਤ ਕਰ, ਰੋਜ਼ ਨਹੀਂ ਸਾਡੇ ਤੋਂ ਰੋਟੀ ਖਵਾਈ ਜਾਂਦੀ, ਰੋਜ਼ ਤੈਨੂੰ ਵਿਹਲੜ ਨੂੰ ਕਿੱਥੋਂ ਰੋਟੀ ਦੇ ਦਈਏ, ਜਾਂ ਤੇ ਫਿਰ ਸਾਡੇ ਘਰ ਕੰਮ ਕਾਰ ਕਰਨਾ ਸ਼ੁਰੂ ਕਰ ਦੇ, ਫਿਰ ਰੋਟੀ ਮਿਲੇਗੀ। ਪਰ ਕਦੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਤੱਕਿਓ, ਲੱਖਾਂ ਦੀ ਤਗਾਦ ਵਿੱਚੋਂ ਲੋਕ ਆ ਕੇ ਪ੍ਰਸ਼ਾਦਾ ਛਕ ਜਾਂਦੇ ਆ, ਜਿਨ੍ਹਾਂ ਨੇ ਕਦੀ ਆਪਣੇ ਜੂਠੇ ਬਰਤਨ ਵੀ ਧੋਏ ਨਹੀਂ ਹੁੰਦੇ। ਆਪਣਾ ਜੂਠਾ ਬਰਤਨ ਉਹ ਵੀ ਚੁੱਕ ਕੇ ਨਹੀਂ ਧੋਂਦੇ। ਪਰ ਕਦੀ ਕਿਸੇ ਦੀ ਕਿਸੇ ਨੇ ਬਾਂਹ ਫੜ ਕੇ ਨਹੀਂ ਕਿਹਾ ਤੈਨੂੰ ਰੋਟੀ ਪ੍ਰਸ਼ਾਦਾ ਛਕਦਿਆਂ ਇੰਨਾ ਚਿਰ ਹੋ ਗਿਆ, ਤੈਨੂੰ ਆਹ ਕੁਝ ਕਰਦਿਆਂ ਇੰਨਾ ਚਿਰ ਹੋ ਗਿਆ। ਨਹੀਂ ਕਦੀ ਕਿਹਾ ਵੀ ਚੱਲ ਇੱਥੋਂ ਭੱਜ, ਕਿਉਂਕਿ ਮਾਲਕ ਗਰੀਬਾਂ ਤੇ ਅਨਾਥਾਂ ਦਾ ਸਹਾਰਾ, ਗੁਰੂ ਗਰੀਬਾਂ ਤੇ ਅਨਾਥਾਂ ਦਾ ਸਹਾਰਾ। ਬੜੇ ਗਰੀਬ ਗੁਰੂ ਨਾਨਕ ਦੇ ਘਰ ਚੋਂ ਪ੍ਰਸ਼ਾਦਾ ਛਕ ਜਾਂਦੇ ਆ, ਬੜੇ ਗਰੀਬ ਇੱਥੋਂ ਕੀਮਤੀ ਦਾਤਾਂ ਲੈ ਕੇ। ਮਾਤਾ ਖੀਵੀ ਜੀ ਤੇ ਇਦਾਂ ਦਾ ਸੁਭਾਅ ਸੀ, ਮਾਤਾ ਖੀਵੀ ਜੀ ਦਾ ਇਦਾਂ ਦਾ ਸੁਭਾਅ ਸੀ, ਲੰਗਰ ਵਰਤਾਂਦੇ ਵਰਤਾਂਦੇ ਗਰੀਬਾਂ ਦੇ ਜੇਬੇ ਭਰ ਦਿੰਦੇ ਸੀ। ਮਾਤਾ ਖੀਵੀ ਲੰਗਰ ਵਰਤਾਉਂਦੇ ਵਰਤਾਉਂਦੇ ਨਾ ਗਰੀਬਾਂ ਦੇ ਅਨਾਥਾਂ ਦੇ ਜੇਬੇ ਭਰ ਦੇਣੇ। ਲੰਗਰ ਦੌਲਤ ਮੰਡੀ ਹੈ।
ਮਾਤਾ ਖੀਵੀ ਸ਼ਹਿ ਸੋਏ ਜਿਨ ਗੋਏ ਅਠਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕਿਆਲੀ। ਕਹਿੰਦੇ ਲੰਗਰ ਵੀ ਵੰਡਦੇ ਮਾਤਾ ਖੀਵੀ ਜੀ ਤੇ ਲੋਕਾਂ ਦੇ ਖਿੱਸਿਆਂ 'ਚ ਦੌਲਤ ਵੀ ਪਾ ਦਿੰਦੇ, ਪੈਸੇ ਵੀ ਪਾ ਦਿੰਦੇ। ਜਦੋਂ ਵੇਖਦੇ ਨਾ ਇਹ ਗਰੀਬ ਹੈ, ਇਹ ਅਨਾਥ ਹੈ, ਇਦਾਂ ਦਾ ਘਰ ਨਹੀਂ ਕਿਤੇ ਲੱਭਣਾ ਗੁਰੂ ਨਾਨਕ ਦੇ ਘਰ ਵਰਗਾ। ਮਾਤਾ ਖੀਵੀ ਜੀ ਆਪਣੇ ਕੋਲੋਂ ਦੌਲਤ ਵੀ ਉਹਨਾਂ ਗਰੀਬਾਂ ਦੀ ਜੇਬ ਵਿੱਚ ਪਾ ਦਿੰਦੇ, ਇੱਥੇ ਲੰਗਰ ਵੀ ਮਿਲੇਗਾ ਤੇ ਇੱਥੇ ਦੌਲਤ ਵੀ ਮਿਲੇਗੀ। ਇਸ ਲਈ ਬੜਾ ਅਮੀਰ ਹੈ ਗੁਰੂ ਦਾ ਘਰ, ਗੁਰੂ ਦਾ ਵਿਰਸਾ, ਇਹ ਵਿਰਾਸਤ ਬੜੀ ਅਮੀਰ ਹੈ। ਗਰੀਬਾਂ ਤੇ ਅਨਾਥਾਂ ਨੂੰ ਇੱਥੇ ਥਾਂ ਮਿਲਦੀ ਰਹੀ ਹੈ। ਇਹ ਗੱਲ ਵੱਖਰੀ ਕਿ ਅੱਜ ਸਿਸਟਮ ਜਿਹੜਾ ਕਿ ਬਦਲਦਾ ਜਾਂਦਾ ਦਿਨ ਪ੍ਰਤੀ ਦਿਨ, ਪਰ ਪਹਿਲੇ ਸਮਿਆਂ 'ਚ ਗੁਰੂ ਸਾਹਿਬਾਨਾਂ ਦੇ ਦਰ ਦੇ ਉੱਪਰ ਕੋਈ ਗਰੀਬ ਆਉਂਦਾ, ਅਨਾਥ ਹੁੰਦਾ, ਉਹਨੂੰ ਥਾਂ ਵੀ ਮਿਲਦੀ ਤੇ ਮਾਤਾ ਖੀਵੀ ਵਰਗੀਆਂ ਮਾਵਾਂ ਉਹਨਾਂ ਦੇ ਖਿੱਸੇ ਵੀ ਭਰਦੇ। ਲੰਗਰ ਦੌਲਤ ਵੰਡੀ, ਲੰਗਰ ਵੀ ਵੰਡਿਆ ਤੇ ਮਾਤਾ ਖੀਵੀ ਜੀ ਨੇ ਦੌਲਤ ਵੀ ਵੰਡੀ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਬਾਤ ਕਹਿੰਦੇ, ਗਰੀਬਾਂ ਅਨਾਥਾਂ ਤੇਰਾ ਮਾਣਾ, ਗਰੀਬਾਂ ਤੇ ਅਨਾਥਾਂ ਨੂੰ ਤੇਰੇ ਤੇ ਮਾਣ ਹੈ। ਇਹਦੇ ਅੱਖਰੀ ਅਰਥ ਨੇ ਤੂੰ ਗਰੀਬਾਂ ਤੇ ਅਨਾਥਾਂ ਦਾ ਸਹਾਰਾ ਹੈ। ਸਤਿਗੁਰੂ ਤੇਰੇ ਤੋਂ ਵੱਡਾ ਕੋਈ ਸਹਾਰਾ ਨਹੀਂ। ਬੜੇ ਬੜੇ ਗਰੀਬ ਤੇਰੇ ਦਰ ਤੋਂ ਅਮੀਰ ਬਣੇ ਆ, ਬੜੇ ਬੜੇ ਗਰੀਬ। ਭਾਈ ਜੇਠਾ ਜਿਹੜਾ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਤੇ ਸਤਿਗੁਰੂ ਦੀ ਕਿਰਪਾ ਵਰਤੀ, ਜਿਹੜਾ ਕੱਲ ਤੱਕ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨ ਵਾਲਾ ਸੀ, ਕੁਝ ਨਹੀਂ ਸੀਗਾ, ਅੱਜ ਉਹਦੇ ਦਰ ਤੇ ਲੱਖਾਂ ਲੋਕ ਆਉਂਦੇ ਆ, ਮੂੰਹ ਮੰਗੀਆਂ ਮੁਰਾਦਾਂ ਪਾ ਕੇ ਜਾਂਦੇ ਆ। ਬੜੇ ਲੋਕ ਆਉਂਦੇ ਆ, ਜਿਹੜੇ ਰੋਗੀ ਆਉਂਦੇ ਆ ਉਹਨਾਂ ਦੇ ਰੋਗ ਠੀਕ ਹੁੰਦੇ ਆ, ਦੁਖੀ ਆਉਂਦੇ ਆ ਉਹਨਾਂ ਦੇ ਦੁੱਖ ਸਤਿਗੁਰੂ ਆਪਣੇ ਕੋਲ ਰੱਖ ਲੈਂਦਾ, ਸੁੱਖ ਉਹਨਾਂ ਦੀ ਝੋਲੀ 'ਚ ਪਾ ਕੇ ਤੋਰ ਦਿੰਦਾ। ਇਸ ਤਰ੍ਹਾਂ ਬੜੇ ਲੋਕ ਸਤਿਗੁਰੂ ਦੇ ਦਰ ਤੇ ਆਉਂਦੇ ਆ, ਜਿਹੜੇ ਗਰੀਬ ਹੁੰਦੇ ਆ ਭਾਈ ਸੋਮੇ ਵਰਗੇ, ਕਿ ਉਹ ਵੀ ਘੁੰਗਣੀਆਂ ਵੇਚਦਾ ਸੀ ਤੇ ਸਤਿਗੁਰੂ ਕਿਰਪਾ ਕਰਕੇ ਉਹਨੂੰ ਸ਼ਾਹ ਬਣਾ ਦਿੰਦਾ। ਕਹਿੰਦੇ ਸੋਮਿਆ ਤੂੰ ਅੱਜ ਤੋਂ ਬਾਅਦ ਸ਼ਾਹ ਹੈ, ਤੂੰ ਸੋਮਾ ਨਹੀਂ, ਤੈਨੂੰ ਸੋਮਾ ਸ਼ਾਹ ਬਣਾ ਦਿੱਤਾ ਹੈ, ਕਿਉਂਕਿ ਤੇਰੀ ਨੀਅਤ ਰੱਜੀ ਹੋਈ ਏ ਤੇ ਗੁਰੂ ਕਿਰਪਾ ਕਰੇ ਤੂੰ ਸਾਰੀ ਜ਼ਿੰਦਗੀ ਸ਼ਾਹ ਰਹੇਂਗਾ। ਇਸ ਲਈ ਗਰੀਬਾਂ ਨੂੰ, ਅਨਾਥਾਂ ਨੂੰ ਉਹਦੇ ਤੇ ਮਾਣ ਹੈ, ਸਹਾਰਾ ਹੈ ਗਰੀਬਾਂ ਤੇ ਅਨਾਥਾਂ ਦਾ ਮੇਰਾ ਸਤਿਗੁਰੂ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀਓ। ਕਹਿੰਦੇ ਸਭ ਕਿਛ ਤੂੰ ਹੈ, ਸਾਰਾ ਕੁਛ ਕੀ ਮਾਲਕ ਜੀ ਤੂੰ ਹੈ।
ਸਭ ਕੁਛ ਤੂੰ ਕਹਿ, ਤੂੰ ਕਹਿ ਮੇਰੇ ਪਿਆਰੇ, ਹੇ ਮੇਰੇ ਪਿਆਰੇ, ਤੂੰ ਸਾਰਾ ਕੁਝ ਕਹਿ ਮੇਰੇ ਲਈ। ਤੇਰੀ ਕੁਦਰਤ ਕੋ ਬਲ ਜਾਈ ਜੀਓ, ਮੈਂ ਤੇਰੀ ਕੁਦਰਤ ਤੋਂ ਬਲਿਕਾਰ ਜਾਣਾ, ਤੇਰੀ ਬਣਾਈ ਹੋਈ ਇਸ ਸ੍ਰਿਸ਼ਟੀ ਤੋਂ ਬਲਿਕਾਰ ਜਾਣਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਸ ਲਈ ਮੈਂ ਤੇਰੀ ਕੁਦਰਤ ਤੋਂ ਬਲਿਕਾਰ ਕਾ, ਮੈਂ ਤੇਰੇ ਤੋਂ ਬਲਿਹਾਰ ਹਾਂ। ਵਾਰ ਨੇ ਬਲਿਹਾਰ ਨੇ ਲੱਖ ਬਰੀਆਂ, ਲੱਖਾਂ ਵਾਰੀ ਵੀ ਤੇਰੇ ਤੋਂ ਬਲਿਕਾਰ ਜਾਵਾਂ ਤੇ ਘੱਟ ਹੈ ਮੇਰੇ ਸਤਿਗੁਰੂ ਜੀ। ਫਿਰ ਅੱਗੇ ਫਿਰ ਉਸੇ ਹੁਕਮ ਦੀ, ਉਸ ਭਾਣੇ ਦੀ ਗੱਲ ਕੀਤੀ ਜਿੱਥੋਂ ਮੈਂ ਸ਼ੁਰੂਆਤ ਕੀਤੀ ਹੈ। ਭਾਣੈ ਉੱਜੜ ਭਾਣੈ ਰਾਹਾ, ਕਹਿੰਦੇ ਜੇ ਕੋਈ ਉੱਜੜਦਾ ਹੈ ਤੇ ਇਹ ਵੀ ਉਸ ਮਾਲਕ ਦਾ ਹੁਕਮ ਹੈ, ਇਹ ਵੀ ਉਹਦਾ ਭਾਣਾ, ਇਹ ਵੀ ਉਹਦੀ ਰਜ਼ਾ ਹੈ। ਤੇ ਜੇ ਕੋਈ ਵਸ ਰਿਹਾ ਇਹ ਵੀ ਉਹਦੀ ਰਜ਼ਾ ਹੈ। ਇੱਕ ਨਗਰ ਚ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਗਏ। ਨਗਰ ਦੇ ਲੋਕ ਬੜੇ ਕਮੀਨੇ ਸਨ, ਕਹਿ ਲੋ ਕਿ ਉਹਨਾਂ ਨੇ ਬਿਲਕੁਲ ਪੁੱਛਿਆ ਨਹੀਂ ਸਤਿਗੁਰਾਂ, ਨਾ ਉਹ ਭਗਤ ਕੀਤੀ, ਨਾ ਇਹ ਬਹਿਣ ਉੱਠਣ ਲਈ ਕਿਹਾ, ਨਾ ਪ੍ਰਸ਼ਾਦਾ ਪਾਣੀ, ਨਾ ਕੁਝ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਚਲੇ ਗਏ। ਸਾਹਿਬ ਕਹਿੰਦੇ ਵਸਦੇ ਰਹੋ। ਅਗਲਾ ਨਗਰ ਆਇਆ, ਅਗਲੇ ਨਗਰ ਚ ਗਏ, ਲੋਕੇ ਬੜੇ ਭਜਨੀਕ ਸਨ, ਬੜੇ ਚੰਗੇ ਸਨ। ਉਹਨਾਂ ਸਤਿਗੁਰਾਂ ਦੀ ਬੜੀ ਆਓ ਭਗਤ ਕੀਤੀ, ਬੜਾ ਸਤਿਗੁਰੂ ਤੋਂ ਖਾਣ ਪਾਣ ਜੋ ਕੁਝ ਵੀ ਹੈ ਸੇਵਾ ਕੀਤੀ ਜੀ ਤਨੋਂ ਮਨੋਂ, ਬੜੀ ਭਾਵਨਾ ਸਹਿਤ ਕਿ ਸਾਡੇ ਘਰ ਕੋਈ ਸੰਤ ਆਇਆ, ਸਾਡੇ ਨਗਰ ਵਿੱਚ ਕੋਈ ਸੰਤ ਆਇਆ। ਸਤਿਗੁਰੂ ਜੀ ਜਦੋਂ ਤੁਰੇ ਨਾ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਉੱਜੜ ਜਾਓ, ਭਾਣਾ ਉੱਜੜ ਭਾਣਾ ਰਾਹ। ਸਤਿਗੁਰੂ ਜੀ ਕਹਿੰਦੇ ਉੱਜੜ ਜਾਓ, ਇਹ ਵੀ ਉਹਦਾ ਹੁਕਮ ਹੀ ਹੈ ਜੀ। ਜਦੋਂ ਥੋੜੀ ਅੱਗੇ ਗਏ, ਭਾਈ ਮਰਦਾਨਾ ਕਹਿੰਦਾ ਬਾਬਾ ਇਹ ਕਿਆ ਬਾਤ ਹੈ, ਇੱਕ ਲੋਕ ਉਹ ਜਿਨ੍ਹਾਂ ਨੇ ਸਾਨੂੰ ਬੁਰਾ ਭਲਾ ਕਿਹਾ, ਪ੍ਰਸ਼ਾਦਾ ਪਾਣੀ ਨਹੀਂ ਦਿੱਤਾ, ਜੀਓ ਆਇਆਂ ਨਹੀਂ ਆਖਿਆ, ਤੁਸੀਂ ਉਹਨਾਂ ਨੂੰ ਕਿਹਾ ਵਸਦੇ ਰਹੋ। ਇੱਕ ਉਹ ਲੋਕ ਜਿਨ੍ਹਾਂ ਨੇ ਸਾਡੀ ਹਰੇਕ ਪੱਖ ਤੋਂ ਸੇਵਾ ਕੀਤੀ, ਹਰ ਵਕਤ ਸੇਵਾ 'ਚ ਤਤਪਰ ਰਹੇ, ਸਤਿਗੁਰੂ ਤੁਸੀਂ ਕਹਿੰਦੇ ਉੱਜੜ ਜਾਓ, ਇਹ ਕੀ ਮਾਜਰਾ, ਇਹ ਕੀ ਕਾਰਨ? ਸਤਿਗੁਰੂ ਉਹ ਭਲੇ ਲੋਕ ਨੇ, ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵਸਦੇ ਰਹੋ ਤੇ ਦੂਜਿਆਂ ਨੂੰ ਕਹਿਣਾ ਚਾਹੀਦਾ ਸੀ ਉੱਜੜ ਜਾਓ, ਕਿਉਂਕਿ ਸਾਡੀ ਆਪਣੀ ਥਿੰਕਿੰਗ ਹੈ ਨਾ, ਅਸੀਂ ਆਪਣੀ ਸੋਚ ਦੇ ਮੁਤਾਬਕ ਸੋਚਦੇ, ਪਰ ਸਤਿਗੁਰੂ ਦੀ ਸੋਚ ਸਾਡੇ ਤੋਂ ਨਿਵੇਕਲੀ ਤੇ ਉੱਚੀ ਹੈ। ਇਸ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆਂ ਪਤਾ ਮੈਂ ਕਿਉਂ ਕਿਹਾ ਇਹਨਾਂ ਨੂੰ ਵੀ ਵਸਦੇ ਰਹੋ? ਕਹਿੰਦਾ ਜੀ ਕਿਉਂ? ਸਾਹਿਬ ਕਹਿੰਦੇ ਇਹ ਮਾੜੇ ਲੋਕ ਨੇ, ਇਹ ਮਾੜੇ ਲੋਕ ਇੱਥੇ ਵਸਦੇ ਚੰਗੇ ਨੇ, ਇਹ ਕਿਤੇ ਹੋਰ ਜਾਣਗੇ ਤੇ ਆਪਣੇ ਵਰਗੇ ਹੋਰ ਲੋਕ ਬਣਾ ਦੇਣਗੇ। ਜਿਨ੍ਹਾਂ ਨੂੰ ਮੈਂ ਕਿਹਾ ਉੱਜੜ ਜਾਓ, ਇਹ ਚੰਗੇ ਲੋਕ ਨੇ। ਇਹ ਜਿਸ ਜਿਸ ਜਗ੍ਹਾ ਤੇ ਵੀ ਜਾਣਗੇ ਉਸ ਉਸ ਜਗ੍ਹਾ ਤੇ ਆਪਣੇ ਵਰਗੇ ਹੋਰ ਹਜ਼ਾਰਾਂ ਚੰਗੇ ਲੋਕ ਪੈਦਾ ਕਰ, ਕਿਉਂਕਿ ਸੰਗਤ ਤੋਂ ਹੀ ਰੰਗਤ ਚੜ੍ਹਦੀ ਹੈ ਨਾ। ਜੈਸੀ ਸੰਗਤ ਤੈਸੀ ਰੰਗਤ, ਉਦਾਂ ਦੀ ਰੰਗਤ ਸਾਨੂੰ ਚੜ੍ਹ ਜਾਂਦੀ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਇਹ ਵੀ ਰੱਬ ਦਾ ਭਾਣਾ ਹੈ, ਭਾਣਾ ਉੱਜੜ ਭਾਣਾ ਰਾਹ। ਕਿਉਂਕਿ ਕਈ ਲੋਕ ਕਹਿੰਦੇ ਆ ਕਿ ਇਹਦਾ ਟਿਕਾਣਾ ਕੋਈ ਨਹੀਂ। ਸੱਚ ਹੈ, ਸਾਡੀ ਲੈਣ ਵਾਲੇ ਜਿਹੜੇ ਆ ਉਹਨਾਂ ਦਾ ਵਾਕਈ ਟਿਕਾਣਾ। ਮਸਕੀਨ ਜੀ ਇੱਕ ਬਾਤ ਕਹਿੰਦੇ, ਕਹਿੰਦੇ ਲੋਕਾਂ ਦਾ ਇੱਕ ਸ਼ਹਿਰ 'ਚ, ਇੱਕ ਨਗਰ 'ਚ ਦਾਣਾ ਪਾਣੀ ਰੱਬ ਨੇ ਖਿਲਾਰਿਆ, ਉੱਥੇ ਬੈਠੇ ਸਾਰੀ ਜ਼ਿੰਦਗੀ ਚੁਗੀ ਜਾਂਦੇ ਆ। ਪਰ ਕਹਿੰਦੇ ਜਦੋਂ ਵਾਰੀ ਪ੍ਰਚਾਰਕਾਂ ਦੀ ਆਈ ਤੇ ਰੱਬ ਨੇ ਐ ਦਾਣੇ ਲੈ ਕੇ ਮੁੱਠੀ 'ਚ ਤੇ ਐ ਖਿਲਾਰ ਦਿੱਤੇ, ਜਗ੍ਹਾ ਜਗ੍ਹਾ ਤੇ ਨਗਰ ਨਗਰ ਤੇ ਚੁਗੀ ਜਾਓ, ਤੇ ਜਗ੍ਹਾ ਜਗ੍ਹਾ ਤੇ ਜਾ ਕੇ ਨਗਰ ਨਗਰ ਜਾ ਕੇ ਚੁਗੀ ਜਾਓ। ਇਸ ਕਰਕੇ ਉਹ ਰੱਬ ਵੱਲੋਂ ਖਿਲਾਰੇ ਹੋਏ ਦਾਣੇ ਨੇ, ਉਹਨਾਂ ਦਾ ਕਸੂਰ ਕੋਈ ਨਹੀਂ। ਵੀ ਜੇ ਕਹੀਏ ਕਿ ਉਹ ਇੱਕ ਥਾਂ ਤੇ ਰਹਿਣਗੇ, ਇੱਕ ਥਾਂ ਤੇ ਟਿਕਾਣਾ ਨਹੀਂ। ਮਸਕੀਨ ਜੀ ਕਹਿੰਦੇ ਲੰਮਾ ਛੱਟਾ ਦੇ ਦਿੱਤਾ ਵੀ ਜਾਓ ਭਾਈ ਜਗ੍ਹਾ ਜਗ੍ਹਾ ਤੇ ਜਾ ਕੇ ਚੁਗੋ। ਇਹ ਰੱਬ ਦਾ ਭਾਣਾ ਹੈ, ਕਿਸੇ ਨੂੰ ਉਹਨੇ ਉਜਾੜਿਆ ਤੇ ਚੰਗੇ ਲਈ ਉਜਾੜਿਆ, ਕਿਸੇ ਨੂੰ ਵਸਾਇਆ ਤੇ ਚੰਗੇ ਲਈ ਵਸਾਇਆ। ਜਿਹਦੀ ਜਿੱਥੇ ਥਾਂ ਬਣਦੀ ਸੀ ਉੱਥੇ ਉੱਥੇ ਉਸ ਰੱਬ ਨੇ ਉਹਦੀ ਥਾਂ ਬਣਾਈ ਹੈ। ਇਹ ਉਹਦੀ ਰਜ਼ਾ। ਬੜੇ ਬੱਚੇ ਐਸੇ ਆ, ਤੁਸੀਂ ਗੱਲ ਕਰੋ, ਚਲੋ ਜਿੱਦਾਂ ਦਾ ਦੌਰ ਚੱਲਦਾ ਉਦਾਂ ਦੀ ਗੱਲ ਕਰੀ। ਬੜੇ ਬੱਚੇ ਐਸੇ ਆ ਜਿਹੜੇ ਚਾਹੁੰਦੇ ਅਸੀਂ ਬਾਹਰ ਸੈਟਲ ਹੋ ਜਾਈਏ, ਦੋ ਦੋ ਤਿੰਨ ਤਿੰਨ ਵਾਰੀ ਜਾ ਵੀ ਆਏ, ਨਹੀਂ ਗੱਲ ਬਣੀ, ਨਹੀਂ ਬਣੀ। ਬੜੇ ਬੱਚੇ ਐਸੇ ਆ ਜਿਹੜੇ ਵਿਚਾਰਿਆਂ ਕੋਲ ਪੈਸਾ ਵੀ ਬਹੁਤ ਏ, ਫਾਈਲਾਂ ਚੱਕੀ ਫਿਰਦੇ ਆ, ਅਮੀਰ ਤੋਂ ਅਮੀਰ ਨੇ, ਪਰ ਨਹੀਂ ਗੱਲ ਬਣਦੀ। ਬੜੇ ਐਸੇ ਆ ਜਿਨ੍ਹਾਂ ਕੋਲ ਪੈਸਾ ਵੀ ਕੋਈ ਨਹੀਂ ਸੀ, ਸੱਚਾਈ ਹੈ, ਪੈਸਾ ਵੀ ਕੋਈ ਨਹੀਂ ਸੀ, ਪਰ ਜੇ ਗੁਰੂ ਨੇ ਕਿਰਪਾ ਕੀਤੀ ਤੇ ਉਹ ਬਾਹਰ ਸੈਟਲ ਹੋ ਗਏ। ਕਿਉਂਕਿ ਜਿੱਥੇ ਜਿੱਥੇ ਰੱਬ ਨੇ ਸਾਡੀ ਜਗ੍ਹਾ ਬਣਾਈ ਏ ਉੱਥੇ ਉੱਥੇ ਉਹ ਆਪ ਹੀ ਭੇਜ ਦਿੰਦਾ। ਇਹ ਉਹਦੀ ਕਿਰਪਾ ਹੈ, ਉਹਦੀ ਰਜ਼ਾ। ਭਾਣਾ ਉੱਜੜ ਭਾਣਾ ਰਾਹ, ਭਾਣੈ ਕਰ ਗੁਣ ਗੁਰਮੁਖ ਗਾਵਾਂਗਾ। ਕਹਿੰਦੇ ਉਹਦੀ ਭਾਣੇ ਵਿੱਚ, ਉਹਦੇ ਹੁਕਮ ਵਿੱਚ ਹੀ ਗੁਰਮੁਖ ਜਨ ਰੱਬ ਦੇ ਗੁਣਾਂ ਨੂੰ ਗਾਉਂਦੇ ਆ। ਉਹਦੇ ਹੁਕਮ ਵਿੱਚ, ਉਹਦੇ ਭਾਣੇ ਵਿੱਚ ਰੱਬ ਦੇ ਗੁਣਾਂ ਨੂੰ ਗਾ ਰਹੇ। ਭਾਣੈ ਭਰਮ ਭਵੈ ਬੋ ਜੂਨੀ, ਕਹਿੰਦੇ ਭਾਣੈ ਭਰਮ ਭਵੈ ਬੋ ਜੂਨੀ, ਭਾਣੇ ਵਿੱਚ ਹੀ ਲੋਕ ਭਟਕਣਾ 'ਚ ਪਏ ਹੋਏ, ਤੇ ਭਟਕਣਾ ਵਿੱਚ ਪਏ ਹੋਏ ਲੋਕ ਜਿਹੜੇ ਆ ਕਹਿੰਦੇ ਜੂਨਾਂ ਵਿੱਚ ਫਸਦੇ, ਜੂਨਾਂ ਵਿੱਚ ਪੈਂਦੇ ਆ। ਭਾਣੈ ਭਰਮ ਭਵੈ ਬੋ ਜੂਨੀ, ਭਟਕਣਾ 'ਚ ਫਸੇ ਹੋਏ ਫਿਰ ਜੂਨਾਂ ਚ ਆਉਂਦੇ ਆ। ਕਈ ਜਨਮ ਪੇ ਕੀਟ ਪਤੰਗਾ ਜੂਨਾਂ ਵਿੱਚ।